ਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, PM ਮੋਦੀ ਨੇ ਕਰਤਾ ਵੱਡਾ ਐਲਾਨ, ਹੁਣ ਰਾਸ਼ਨ ਕਾਰਡ ਵਾਲਿਆਂ ਲਈ ਵੱਡੀ ਖੁਸ਼ਖਬਰੀ, ਨਵੀਆਂ ਸਕੀਮਾਂ ਸ਼ੁਰੂ, ਮਿਲਣਗੇ ਇਹ ਲਾਭ। ਰਾਸ਼ਨ ਕਾਰਡ ਨਵੇਂ ਬਣਾ ਕੇ ਵੀ ਤੁਸੀਂ ਇਸ ਦਾ ਫਾਇਦਾ ਲੈ ਸਕਦੇ ਹੋ। ਕਿਹੜੇ ਕਿਹੜੇ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ ਔਰ ਕਿਸ ਤਰੀਕੇ ਤੁਸੀਂ ਇਸ ਦਾ ਲਾਭ ਲੈ ਸਕਦੇ ਹੋ, ਆਓ ਜਾਣਦੇ ਹਾਂ ਆਪਣੀ ਅੱਜ ਦੀ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੌਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ PM ਮੋਦੀ ਵੱਲੋਂ ਰਾਸ਼ਨ ਕਾਰਡ ਵਾਲਿਆਂ ਲਈ ਵੱਡੀ ਖੁਸ਼ਖਬਰੀ ਸ਼ੇਅਰ ਕੀਤੀ ਗਈ ਹੈ, ਕਿਉਂਕਿ ਰਾਸ਼ਨ ਕਾਰਡ ਦੇ ਨਾਲ ਹੁਣ ਬਹੁਤ ਸਾਰੀਆਂ ਨਵੀਆਂ ਸਕੀਮਾਂ ਦਾ ਲਾਭ ਸਾਰੇ ਹੀ ਭਾਰਤ ਵਾਸੀ ਉਠਾ ਸਕਦੇ ਆ। ਔਰ ਅਗਰ ਤੁਹਾਡਾ ਰਾਸ਼ਨ ਕਾਰਡ ਨਹੀਂ ਵੀ ਬਣਿਆਗਾ ਤਾਂ ਤੁਸੀਂ ਪਹਿਲਾਂ ਰਾਸ਼ਨ ਕਾਰਡ ਬਣਵਾਓ ਔਰ ਉਸ ਤੋਂ ਬਾਅਦ ਤੁਸੀਂ ਵੀ ਇਹਨਾਂ ਸਕੀਮਾਂ ਦਾ ਲਾਭ ਲੈ ਸਕੋਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ ਨਵੀਆਂ ਸਕੀਮਾਂ ਜਿਨ੍ਹਾਂ ਦਾ ਲਾਭ ਲੈ ਸਕਦੇ ਹੋ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੂਰੇ ਭਾਰਤ ਵਾਸੀ PM ਅੰਨ ਕਲਿਆਣ ਯੋਜਨਾ, ਯਾਨੀ ਕਿ ਜੋ ਆਪਾਂ ਨੂੰ ਰਾਸ਼ਨ ਕਾਰਡ ਦੇ ਉੱਪਰ ration ਦਿੱਤਾ ਜਾਂਦਾ ਹੈ, ਤਾਂ ਪੂਰੇ ਭਾਰਤ ਵਿੱਚ ਸਾਰੇ ਹੀ ਲੋਕ ਇਸ ਸਕੀਮ ਦਾ ਲਾਭ ਉਠਾ ਰਹੇ ਆ, ਜਿਸ ਦੇ ਵਿੱਚ ਪਰ ਮੈਂਬਰ ਹਰ ਹਫਤੇ, ਸੌਰੀ, ਹਰ ਮਹੀਨੇ 5 ਕਿਲੋ ਅਨਾਜ ਯਾਨੀ ਕਿ ਕਣਕ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਸੈਕਿੰਡ ਜੋ ਵੱਡਾ ਸਭ ਦੇ ਲਈ ਐਲਾਨ ਇਹ ਕੀਤਾ ਗਿਆ ਆ ਕਿ ਅਗਰ ਤੁਹਾਡੇ ਕੋਲ ਰਾਸ਼ਨ ਕਾਰਡ ਹੈ ਤਾਂ ਤੁਸੀਂ 5 ਲੱਖ ਵਾਲਾ ਯੋਜਨਾ, ਜੋ ਕਿ ਆਯੁਸ਼ਮਾਨ ਭਾਰਤ ਕਾਰਡ ਹੈ, ਉਹ ਬਣਵਾ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਪਰ ਮੈਂਬਰ ਇੱਕ ਕਾਰਡ ਦੇ ਉੱਪਰ 5 ਲੱਖ ਤੱਕ ਦਾ ਮੁਫਤ ਇਲਾਜ ਕਰਵਾ ਸਕਦੇ ਹੋ। ਅਗਰ ਤੁਹਾਡੇ ਪੂਰੀ ਫੈਮਿਲੀ ਵਿੱਚ 4 ਮੈਂਬਰ ਆ ਤਾਂ ਤੁਸੀਂ 20 ਲੱਖ ਤੱਕ ਦਾ ਮੁਫਤ ਇਲਾਜ ਦਾ ਲਾਭ ਉਠਾ ਸਕਦੇ ਹੋ। ਤਾਂ ਇਸ ਤਰੀਕੇ ਜੋ ਬਹੁਤ ਸਾਰੇ ਲੋਕ ਇਸ ਸਕੀਮ ਦਾ ਲਾਭ ਲੈ ਕੇ ਆਪਣੇ ਇਲਾਜ ਸਰਕਾਰੀ ਅਤੇ ਪ੍ਰਾਈਵੇਟ ਦੋਨੋਂ ਹੋਸਪਿਟਲਾਂ ਦੇ ਵਿੱਚੋਂ ਕਰਵਾ ਰਹੇ ਆ। ਅਤੇ ਇਸ ਤੋਂ ਬਾਅਦ ਗੱਲ ਕਰੀਏ ਅਗਲੀ ਨਵੀਂ ਅਪਡੇਟ ਰਾਸ਼ਨ ਕਾਰਡ ਦੇ ਸੰਬੰਧ ਵਿੱਚ, ਤਾਂ ਤੁਹਾਡਾ ਅਗਰ ਰਾਸ਼ਨ ਕਾਰਡ ਬਣਿਆ ਤਾਂ ਹੁਣ PM ਮੋਦੀ ਵੱਲੋਂ ਤੁਹਾਡੇ ਲਈ ਇੱਕ ਵੱਡਾ ਐਲਾਨ ਕੀਤਾ ਆ, ਜੋ ਕਿ ਜਿਨ੍ਹਾਂ ਦੇ ਕੋਲ ਘਰ ਨਹੀਂ ਆ ਜਾਂ ਫਿਰ ਜਿਨ੍ਹਾਂ ਦੇ ਘਰ ਕੱਚੇ ਆ, ਤਾਂ ਉਸ ਦੇ ਲਈ PM ਮੋਦੀ ਨੇ ਨਵਾਂ ਐਲਾਨ ਕੀਤਾ ਹੈ ਕਿ ਉਹਨਾਂ ਨੂੰ ਮਕਾਨ ਦਿੱਤੇ ਜਾਣਗੇ, ਘਰ ਬਣਾ ਕੇ ਦਿੱਤੇ ਜਾਣਗੇ, ਜੋ ਕਿ PM Awas Yojana ਦੇ ਲਾਭ ਦੇ ਲਈ ਤੁਹਾਨੂੰ ਹੁਣ ਰਾਸ਼ਨ ਕਾਰਡ ਦੀ ਜ਼ਰੂਰਤ ਪਵੇਗੀ। ਅਗਰ ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆਗਾ ਤਾਂ ਤੁਹਾਨੂੰ ਇਸ ਫਾਰਮ ਨਹੀਂ ਭਰ ਸਕਦੇਗੇ। ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਫਾਰਮ ਫਿਲ ਕਰਕੇ ਆਪਣੇ ਰਾਸ਼ਨ ਕਾਰਡ ਬਣਵਾਓ, ਉਸ ਤੋਂ ਬਾਅਦ ਤੁਸੀਂ ਆਯੁਸ਼ਮਾਨ ਅਤੇ ਉਸ ਦੇ ਨਾਲ PM Awas Yojana scheme ਦਾ ਲਾਭ ਲੈ ਸਕਦੇ ਹੋ। ਇਸ ਤੋਂ ਬਾਅਦ ਅਗਲੀ ਸਕੀਮ ਹੈ ਜੀ, ਤੁਸੀਂ PM ਦੁਆਰਾ LPG cylinder ਦਾ ਸਬਸਿਡੀ ਲੈ ਸਕਦੇ ਹੋ। ਸਬਸਿਡੀ ਤੇ ਸਿਲੰਡਰ ਤੁਹਾਨੂੰ ਹੁਣ ਤਾਂ ਹੀ ਮਿਲੇਗਾ ਅਗਰ ਤੁਸੀਂ ਆਪਣਾ ਰਾਸ਼ਨ ਕਾਰਡ ਬਣਵਾਇਆ ਹੋਵੇਗਾ, ਔਰ ਇਸ ਦੇ ਨਾਲ ਹੁਣ ਜੋ ਸਿਲੰਡਰ 1000 ਰੁਪਏ ਦਾ ਸੀ, ਲਗਭਗ 700 ਰੁਪਏ ਦਾ ਮਿਲ ਰਿਹਾ, ਕਿਉਂਕਿ 200 ਤੋਂ 300 ਰੁਪਏ ਤੱਕ ਦੀ ਜੋ ਸਬਸਿਡੀ ਹੈ ਉਹ ਖਾਤਿਆਂ ਦੇ ਵਿੱਚ ਪਾ ਦਿੱਤੀ ਜਾਂਦੀ ਹੈ। ਤਾਂ ਤੁਸੀਂ ਇਸ ਰਾਸ਼ਨ ਕਾਰਡ ਦੇ ਨਾਲ ਹੁਣ ਇਸ ਸਕੀਮ ਦਾ ਵੀ ਲਾਭ ਲੈ ਸਕਦੇ ਹੋ। ਇਸ ਤੋਂ ਬਾਅਦ ਘਰ ਘਰ ਰਸੋਈ ਵਾਲੇ ਫਾਰਮ ਵੀ ਪੂਰੇ ਭਾਰਤ ਵਿੱਚ ਭਰਨੇ ਸਟਾਰਟ ਹੋ ਜਾਣਗੇ, ਜਿਸ ਦੇ ਲਈ ਤੁਹਾਨੂੰ ਰਾਸ਼ਨ ਕਾਰਡ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੋਵੇਗੀ। ਅਗਰ ਤੁਹਾਡੇ ਕੋਲ ਰਾਸ਼ਨ ਕਾਰਡ ਨਹੀਂ ਹੈ ਤਾਂ ਇਹ ਰਾਸ਼ਨ ਕਾਰਡ ਬਣਵਾ ਕੇ ਤੁਸੀਂ ਇਸ ਸਕੀਮ ਦਾ ਵੀ ਲਾਭ ਲੈ ਸਕਦੇ ਹੋ। ਇਸ ਸਕੀਮ ਦੇ ਵਿੱਚ ਤੁਹਾਨੂੰ 90,000 ਰੁਪਏ ਦੀ ਰਾਸ਼ੀ PM ਮੋਦੀ ਵੱਲੋਂ ਦਿੱਤੀ ਜਾਂਦੀ ਹੈ ਔਰ ਤੁਸੀਂ ਇਸ ਸਕੀਮ ਦਾ ਲਾਭ ਉਠਾ ਸਕਦੇ ਹੋ। ਤਾਂ ਇਹ ਸਭ ਤੋਂ ਫਾਇਦੇਮੰਦ ਆਪਣੀ ਸਕੀਮਾਂ ਦੇ ਵਿੱਚੋਂ ਇੱਕ ਸਕੀਮ ਹੈ ਘਰ ਘਰ ਰਸੋਈ, ਜਿਸ ਦੇ ਵਿੱਚ ਤੁਸੀਂ ਫਾਰਮ ਫਿਲ ਕਰਕੇ ਇਸ ਸਕੀਮ ਦਾ ਲਾਭ ਉਠਾ ਸਕਦੇ ਹੋ, ਔਰ ਇਹ ਫਾਰਮ ਸਿਰਫ ਔਰ ਸਿਰਫ ਉਹਨਾਂ ਔਰਤਾਂ ਦੇ ਨਾਮ ਤੇ ਹੀ ਭਰੇ ਜਾਣਗੇ ਜਿਨ੍ਹਾਂ ਦਾ ਰਾਸ਼ਨ ਕਾਰਡ ਬਣਾਉਣਾ ਹੈ। ਅਗਰ ਤੁਸੀਂ ਰਾਸ਼ਨ ਕਾਰਡ ਨਹੀਂ ਬਣਵਾਇਆ, ਨਵਾਂ ਬਣਾਉਣ ਜਾ ਰਹੇ ਹੋ, ਤਾਂ ਤੁਸੀਂ ਆਪਣੀ ਵਾਈਫ ਜਾਂ ਫਿਰ ਆਪਣੀ ਲੜਕੀ ਦੇ ਨਾਮ ਤੇ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਵੱਧ ਹੈ, ਉਸ ਦੇ ਨਾਮ ਤੇ ਆਪਣਾ ਰਾਸ਼ਨ ਕਾਰਡ ਬਣਵਾਓ ਤਾਂ ਕਿ ਤੁਸੀਂ ਇਹਨਾਂ ਸਾਰੀਆਂ ਹੀ ਸਕੀਮਾਂ ਦੇ ਲਾਭ ਉਠਾ ਸਕੋ। ਇਸ ਤੋਂ ਇਲਾਵਾ ਹੋਰ ਵੀ PM ਮੋਦੀ ਵੱਲੋਂ ਨਵੀਆਂ-ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸਿਰਫ ਰਾਸ਼ਨ ਕਾਰਡ ਜ਼ਰੂਰੀ ਦਸਤਾਵੇਜ਼ ਦੇ ਵਜੋਂ ਯੂਜ਼ ਕੀਤਾ ਜਾਵੇਗਾ, ਔਰ ਰਾਸ਼ਨ ਕਾਰਡ ਹੁਣ ਕਿਵੇਂ ਬਣੇਗਾ ਉਸ ਦੇ ਬਾਰੇ ਨੈਕਸਟ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।